ਗੁਜਰਾਤ ਵਿੱਚ ਚੱਲ ਰਹੀਆਂ ਰਾਸ਼ਟਰਮੰਡਲ ਵੇਟ ਲਿਫਟਿੰਗ ਚੈਂਪੀਅਨਸ਼ਿਪ 'ਚ ਅਜੇ ਬਾਬੂ ਵਿਲੋਰੀ ਨੇ ਮਰਦਾਂ ਦੇ 79 ਕਿਲੋ ਭਾਰ ਵਰਗ 'ਚ ਸੋਨ ਤਮਗਾ ਜਿੱਤਿਆ। ਉਸ ਨੇ ਕੁੱਲ 335 ਕਿਲੋ ਭਾਰ ਚੁੱਕ ਕੇ ਅਗਲੇ ਸਾਲ ਗਲਾਸਗੋ 'ਚ ਹੋਣ ਵਾਲੀਆਂ ਰਾਸ਼ਟਰਮੰਡਲ ਖੇਡਾਂ 'ਚ ਆਪਣੀ ਥਾਂ ਪੱਕੀ ਕੀਤੀ। ਇਸੇ ਮੁਕਾਬਲੇ 'ਚ ਮਰਦਾਂ ਦੇ 69 ਕਿਲੋ ਭਾਰ ਵਰਗ 'ਚ ਹਰਜਿੰਦਰ ਕੌਰ ਨੇ ਸੋਨ ਤਮਗਾ ਹਾਸਲ ਕੀਤਾ। ਇਸ ਮੁਕਾਬਲੇ 'ਚ ਭਾਰਤ ਦਾ ਸ਼ਾਨਦਾਰ ਪ੍ਰਦਰਸ਼ਨ ਜਾਰੀ ਹੈ। ਦੂਜੇ ਪਾਸੇ ਭਾਰਤ ਦੇ ਨੀਰਜ ਚੋਪੜਾ ਨੇ ਸਵਿਟਜ਼ਰਲੈਂਡ 'ਚ ਡਾਇਮੰਡ ਲੀਗ ਮੁਕਾਬਲੇ ਦੌਰਾਨ ਦੂਜਾ ਸਥਾਨ ਹਾਸਲ ਕੀਤਾ ਹੈ। ਉਸ ਨੇ 85.10 ਮੀਟਰ ਦੀ ਦੂਰੀ ਤੇ ਨੇਜਾ ਸੁੱਟਿਆ। ਵਿਸ਼ਵ ਅਤੇ ਓਲੰਪਿਕ 'ਚ ਆਪਣੀ ਧਾਕ ਜਮਾ ਚੁੱਕਾ ਨੀਰਜ ਚੋਪੜਾ 26ਵੀਂ ਵਾਰ ਕਿਸੇ ਮੁਕਾਬਲੇ 'ਚ ਪਹਿਲੇ ਦੋ ਸਥਾਨ ਹਾਸਲ ਕਰਨ 'ਚ ਕਾਮਯਾਬ ਰਿਹਾ ਹੈ। ਜ਼ਿਕਰਯੋਗ ਹੈ ਕਿ ਅੱਜ ਦੇਸ਼ ਭਰ ਵਿੱਚ ਕੌਮੀ ਖੇਡ ਦਿਹਾੜਾ ਮਨਾਇਆ ਜਾ ਰਿਹਾ ਹੈ। ਹਰ ਸਾਲ ਇਹ ਦਿਹਾੜਾ 29 ਅਗਸਤ ਨੂੰ ਹਾਕੀ ਦੇ ਉੱਘੇ ਖਿਡਾਰੀ ਮੇਜਰ ਧਿਆਨ ਚੰਦ ਦੀ ਜਯੰਤੀ ਮੌਕੇ ਮਨਾਇਆ ਜਾਂਦਾ ਹੈ। ਇਸ ਸਾਲ ਦੇ ਖੇਡ ਦਿਹਾੜੇ ਦਾ ਵਿਸ਼ਾ ਹੈ ਸ਼ਾਂਤੀਪੂਰਨ ਅਤੇ ਸਮਾਵੇਸ਼ੀ ਸਮਾਜਾਂ ਨੂੰ ਉਤਸ਼ਾਹਿਤ ਕਰਨ ਲਈ ਖੇਡਾਂ। ਖੇਡ ਦਿਹਾੜੇ ਨੂੰ ਲੈ ਕੇ ਇੱਕ ਵਿਸ਼ੇਸ਼ ਨਾਅਰਾ ਦਿੱਤਾ ਗਿਆ ਹੈ, ਇੱਕ ਘੰਟਾ ਖੇਡ ਦੇ ਮੈਦਾਨ ਵਿੱਚ, ਹਰ ਗਲੀ ਹਰ ਮੈਦਾਨ, ਖੇਡੇ ਸਾਰਾ ਹਿੰਦੁਸਤਾਨ।